ਫਾਜ਼ਿਲਕਾ ਦੇ ਸਰਹੱਦੀ ਪਿੰਡ Gulaba Bhaini 'ਚ ਭਾਰਤ ਪਾਕ ਅੰਤਰਰਾਸ਼ਟਰੀ ਸਰਹੱਦ 'ਤੇ ਪੀਰ ਬਾਬਾ ਬੁਰਜੀ ਵਾਲੇ ਦੀ ਦਰਗਾਹ 'ਤੇ ਮੇਲਾ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ। ਇਸ ਮੇਲੇ ਵਿੱਚ ਬਾਬਾ ਜੀ ਦੀ ਸਮਾਧ 'ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਜਿਨ੍ਹਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਬੀਐਸਐਫ ਅਤੇ ਪੁਲਿਸ ਫੋਰਸ ਤਾਇਨਾਤ ਕੀਤੀ ਗਈ। ਇਸ ਮੇਲੇ ਬਾਰੇ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਮੇਲਾ ਪੀਰ ਬਾਬਾ ਬੁਰਜੀ ਵਾਲੇ ਦੀ ਦਰਗਾਹ 'ਤੇ ਹਰ ਸਾਲ ਦੇਸੀ ਮਹੀਨਾ ਪੰਜ ਹਾੜ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਵਿੱਚ ਫਾਜ਼ਿਲਕਾ ਤੋਂ ਇਲਾਵਾ ਆਸ-ਪਾਸ ਦੇ ਇਲਾਕਿਆਂ ਦੇ ਦੂਰੋਂ ਨੇੜਿਓਂ ਵੱਡੀ ਗਿਣਤੀ ਵਿੱਚ ਲੋਕ ਬਾਬਾ ਜੀ ਦੀ ਸਮਾਧ 'ਤੇ ਮੱਥਾ ਟੇਕਣ ਲਈ ਪਹੁੰਚਦੇ ਹਨ। ਇਸ ਦੌਰਾਨ ਲੋਕ ਆਪਣੀਆਂ ਮੰਨਤਾਂ ਮੰਗਦੇ ਹਨ ਅਤੇ ਸ਼ਰਧਾ ਪੂਰੀਆਂ ਹੋਣ 'ਤੇ ਚੜ੍ਹਾਵਾ ਵੀ ਚੜ੍ਹਾਉਂਦੇ ਹਨ। ਉਹਨਾਂ ਕਿਹਾ ਕਿ ਇਹ ਮੇਲਾ ਪਿਛਲੇ ਕਰੀਬ ਸੱਠ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਨੱਬੇ ਦੇ ਦਸ਼ਕ ਤੋਂ ਪਹਿਲਾਂ ਇਸ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਪਾਕਿਸਤਾਨੀ ਵੀ ਮੱਥਾ ਟੇਕਣ ਆਉਂਦੇ ਸਨ। ਇਸ ਦੌਰਾਨ ਭਾਰਤੀ ਖਿਡਾਰੀਆਂ ਅਤੇ ਪਾਕਿਸਤਾਨੀ ਖਿਡਾਰੀਆਂ ਵਿਚਕਾਰ ਖੇਡਾਂ ਵੀ ਖਿਡਾਈਆਂ ਜਾਂਦੀਆਂ ਸਨ। ਇਸ ਦੌਰਾਨ ਜ਼ਿਆਦਾਤਰ ਭਾਰਤੀ ਖਿਡਾਰੀ ਹੀ ਪਾਕਿਸਤਾਨੀ ਖਿਡਾਰੀਆਂ 'ਤੇ ਹਾਵੀ ਹੁੰਦੇ ਸਨ ਅਤੇ ਜਿੱਤ ਹਾਸਲ ਕਰਦੇ ਸਨ। ਇਸ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵੱਧ ਰਹੇ ਤਣਾਅ ਕਾਰਨ ਹੁਣ ਇੱਥੇ ਪਾਕਿਸਤਾਨੀਆਂ ਦੇ ਆਉਣ 'ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਕਾਰਨ ਹੁਣ ਇੱਥੇ ਪਾਕਿਸਤਾਨੀ ਇਸ ਮੇਲੇ 'ਤੇ ਨਹੀਂ ਆਉਂਦੇ। ਜੇਕਰ ਆਉਂਦੇ ਵੀ ਹਨ ਤਾਂ ਉਹਨਾਂ ਨੂੰ ਸਮਾਧ ਦੇ ਉੱਪਰ ਆ ਕੇ ਮੱਥਾ ਟੇਕਣ ਤੋਂ ਮਨਾਹੀ ਕਰ ਦਿੱਤੀ ਗਈ ਹੈ, ਜਿਸ ਕਾਰਨ ਹੁਣ ਉਹ ਦੂਰੋਂ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਹਨ। ਤੁਸੀਂ ਦੇਖੋ ਫਾਜ਼ਿਲਕਾ ਦੇ ਸਰਹੱਦੀ ਪਿੰਡ Gulaba Bhaini ਤੋਂ ਤਸਵੀਰਾਂ, ਜਿੱਥੇ ਇਹ ਜ਼ੀਰੋ ਲਾਈਨ 'ਤੇ ਮੇਲਾ ਲਗਾਇਆ ਗਿਆ ਔਰ ਇਸ ਮੇਲੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਮੇਲਿਆਂ ਦੀ ਤਰ੍ਹਾਂ ਬੱਚਿਆਂ ਲਈ ਛੋਟੇ ਵੱਡੇ ਪੰਘੂੜੇ, ਖੇਡਾਂ ਦਾ ਸਮਾਨ, ਖਾਣ ਪੀਣ ਦੀਆਂ ਸਟਾਲਾਂ ਅਤੇ ਬਾਬਾ ਜੀ ਦਾ ਅਤੁੱਟ ਲੰਗਰ ਜਿਹੜਾ ਕਿ ਸਾਰਾ ਦਿਨ ਵਰਤਾਇਆ ਜਾਂਦਾ ਹੈ। ਔਰ ਗਰਮੀ ਦੇ ਚਲਦਿਆਂ ਇਸ ਮੇਲੇ ਦੇ ਵਿੱਚ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਗਾਈ ਗਈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਫੇਰ ਸਾਡੇ ਫੇਸਬੁੱਕ ਪੇਜ 'ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਇਲਾਕੇ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਫਾਜ਼ਿਲਕਾ ਦੇ ਪਿੰਡ Gulaba Bhaini ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਾਬਾ ਬੁਰਜੀ ਵਾਲੇ ਦੀ ਸਮਾਧ 'ਤੇ ਮੇਲਾ ਲਗਾਇਆ ਗਿਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਪਰ ਥੋੜ੍ਹਾ ਗਰਮੀ ਹੋਣ ਕਾਰਨ ਇਸ ਵਾਰ ਥੋੜ੍ਹੀ ਰੌਣਕ ਘੱਟ ਦੇਖਣ ਨੂੰ ਮਿਲੀ, ਕਿਉਂਕਿ ਮੌਸਮ ਇਸ ਵਾਰ ਜਿਹੜਾ ਤਾਪਮਾਨ ਗਰਮੀ ਦਾ ਬਹੁਤ ਜ਼ਿਆਦਾ ਹੈ ਔਰ ਜਿਸ ਕਰਕੇ ਥੋੜ੍ਹੀ ਜਿਹੀ ਰੌਣਕ ਮੇਲੇ ਦੇ ਵਿੱਚ ਘੱਟ ਦੇਖਣ ਨੂੰ ਮਿਲੀ। ਪਰ ਲੋਕ ਜਿਹੜੀ ਕਿ ਦੂਰੋਂ ਨੇੜਿਓਂ ਇਸ ਮੇਲੇ ਦੇ ਵਿੱਚ ਸ਼ਰਧਾ ਲੈ ਕੇ ਆਉਂਦੇ ਹਨ, ਉਹਨਾਂ ਵੱਲੋਂ ਇਸ ਮੇਲੇ ਵਿੱਚ ਜ਼ਰੂਰ ਪਹੁੰਚ ਕੀਤੀ ਜਾਂਦੀ ਹੈ, ਕਿਉਂਕਿ ਜੋ ਇੱਥੇ ਬਾਬਾ ਜੀ ਦੇ ਦਰਗਾਹ 'ਤੇ ਮੰਨਤਾਂ ਮੰਨਦੇ ਹਨ ਔਰ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹਨ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਹ ਮੱਥਾ ਟੇਕਣ ਲਈ ਇਸ ਮੇਲੇ ਦੇ ਵਿੱਚ ਇਸ ਜਗ੍ਹਾ 'ਤੇ ਪਹੁੰਚ ਕਰਦੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ 'ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਕਿਵੇਂ, ਕੀ ਰੇਟ ਚੱਲ ਰਹੀਆਂ ਜਲੇਬੀਆਂ?
ਸੌ ਰੁਪਏ ਕਿਲੋ ਵੀਰੇ ਜਲੇਬੀ ਜੀ, ਪਕੌੜੇ ਸੱਠ ਦਾ ਪਾਈ ਹੈ ਜੀ। ਬਹੁਤ ਵਧੀਆ ਮੇਲਾ ਲੱਗਿਆ ਜੀ, ਬਹੁਤ ਸੋਹਣਾ ਮੇਲਾ ਲੱਗਿਆ ਜੀ। ਬਾਬਾ ਜੀ।
ਹਰ ਵਾਰੀ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਜੀ।
ਕਿੱਥੋਂ ਆਉਂਦੇ ਹੋ?
ਫਾਜ਼ਿਲਕਾ ਵੀਰੇ ਆਉਂਦੇ ਹਾਂ।
ਠੀਕ ਹੈ।
ਹਾਂਜੀ, ਬਹੁਤ ਵਧੀਆ ਮੇਲਾ ਲੱਗਿਆ, ਬਾਬੇ ਦੀ ਕਿਰਪਾ ਹੈ ਜੀ।
ਠੀਕ। ਕੀ ਨਾਮ ਹੈ?
ਸੁਖਦੇਵ ਨਾਮ ਜੀ।
ਕਿ ਕਿੱਥੇ ਰਹਿੰਦੇ ਹੋ?
ਨਵੇਂ ਹਸਤੇ ਤੋਂ ਆਇਆ, ਪ੍ਰਸ਼ਾਦ ਲਾਉਣਾ ਅਗਲਾ ਬਾਈ।
ਕਿ ਇਹ ਹਰ ਸਾਲ ਆਉਂਦੇ ਹੋ ਉੱਥੇ?
ਨਹੀਂ, ਹਾਂ, ਹਰ ਸਾਲ ਆਏਗਾ।
ਠੀਕ ਹੈ।
ਇਸ ਵਾਰੀ ਗਰਮੀ ਜ਼ਿਆਦਾ ਹੋਣ ਕਰਕੇ ਥੋੜਾ ਮੇਲਾ ਡਾਊਨ ਹੋ ਗਿਆ, ਨਹੀਂ ਤਾਂ ਮੇਲਾ ਬਹੁਤ ਭਰਿੰਦਾ ਹੈ। ਦੂਰੋਂ ਦੂਰ ਲੋਕ ਆਉਂਦੇ ਨੇ, ਰਾਜਸਥਾਨ ਤੱਕ ਦੇ ਲੋਕ ਇੱਥੇ ਆਉਂਦੇ ਨੇ ਮੇਰੇ ਵੀਰ।
ਠੀਕ। ਠੀਕ।
ਤੇ ਗਰਮੀ ਇਸ ਵਾਰੀ ਬਹੁਤ ਜ਼ਿਆਦਾ, ਟੈਂਪਰੇਚਰ ਹਾਈ ਹੋਣ ਕਰਕੇ ਲੋਕ ਇਸ ਵਾਰੀ ਕਿਹੜੀ ਜਨਸੰਖਿਆ ਤੋਂ ਥੋੜੀ ਘਟ ਗਈ ਹੈ।
ਹੂੰ। ਹੂੰ।
ਜਿਹੜੀ ਸੰਗਤ ਆਣੀ ਸੀ ਉਹ ਦੂਰ ਨਹੀਂ ਆ ਸਕੀ।
ਹੂੰ।
ਇਸ ਲਈ ਹਰੇਕ ਸਾਲ ਦਾ ਕੰਮ ਹੈ ਬਾਈ, ਹਰੇਕ ਸਾਲ ਇੱਥੇ ਆਈਦਾ ਹੈ।
ਅੱਗੇ ਵੀ ਜਾਣ ਦਿੰਦੇ ਨੇ ਪਾਰ ਵੀ?
ਪਾਰ ਜਾਣ ਦਿੰਦੇ ਨੇ, ਆਧਾਰ ਕਾਰਡ ਲੱਗਦਾ ਹੈ, ਆਧਾਰ ਕਾਰਡ ਚੈਕਿੰਗ ਕਰਕੇ ਫਿਰ ਭੇਜਦੇ ਨੇ।
ਠੀਕ ਹੈ।
ਬਾਕੀ ਹੁਣ ਸ਼ਾਮ ਦਾ ਟਾਈਮ ਪਾਰ ਆਣਗੇ, ਆਪਣਾ ਗੇਟ ਬੰਦ ਹੋ ਜਾਏਗਾ।
ਠੀਕ।
ਪਾਕਿਸਤਾਨ ਤੋਂ ਲੋਕ ਆਣਗੇ, ਉਹ ਆ ਕੇ ਇੱਥੋਂ ਦੇ ਦਰਸ਼ਨ ਕਰਨਗੇ ਬਾਬਾ ਜੀ ਦੇ।
ਠੀਕ। ਠੀਕ ਹੈ।
ਤੇ ਆਪਣੇ ਲੋਕ ਜਿਹੜੇ ਨੇ ਫਿਰ ਇੱਧਰ ਪੰਜ ਵਜੇ ਤੋਂ ਬਾਅਦ ਜਾਣਾ ਬੰਦ ਕਰ, ਗੇਟ ਬੰਦ ਹੋ ਜਾਂਦਾ ਜੀ।
ਠੀਕ ਹੈ।
ਜੀ, ਮਿਹਰਬਾਨੀ।
ਹਾਂਜੀ, ਨਾਮ ਔਰ ਕਿੱਥੋਂ ਆਏ ਹੋ?
ਕੇਵਲ ਕ੍ਰਿਸ਼ਨ ਜੀ, ਅਰਨੀ ਵਾਲਾ ਮੰਡੀ, ਸਿੱਖ ਸ਼ਬਾਨ, ਪਿੰਡ ਝੋਟਿਆਂ ਵਾਲੀ।
ਜੀ। ਅੱਜ ਰਾਤ ਤੇ ਮੇਲਾ ਵੇਖਣ ਆਏ ਹੋ, ਕਿੱਦਾਂ ਦਾ?
ਹਾਂਜੀ, ਮੇਲਾ ਬੜੀ ਦੇਰ ਦਾ ਸੁਣਿਆ ਸੀ, ਅਸੀਂ ਕਿਹਾ ਜੀ ਅੱਜ ਪੀਰਾਂ ਦੇ ਦਰਸ਼ਨ ਮੇਲੇ ਕਰਕੇ ਆਣੇ ਆ।
ਜੀ। ਹੂੰ। ਕਿਵੇਂ ਦਾ ਲੱਗਿਆ ਇੱਥੇ ਪਹੁੰਚ ਕੇ?
ਬਹੁਤ ਵਧੀਆ ਲੱਗਿਆ, ਬੜਾ ਵਧੀਆ, ਲੋਕਾਂ 'ਚ ਪਿਆਰ ਹੈ ਤੇ ਪਾਕਿਸਤਾਨ ਦੇ ਵੀ ਲੋਕ ਵੇਖਣ ਆਏ ਆ ਦੂਰੋਂ, ਦੇਖ ਰਹੇ ਨੇ।
ਹੂੰ। ਹੂੰ। ਲਹਿੰਦੇ ਚੜ੍ਹਦੇ ਪੰਜਾਬ ਦੀ ਇੱਕ ਸਾਂਝ ਹੈ।
ਹਾਂ, ਇਹ ਬਹੁਤ ਪੁਰਾਣੀ ਸਾਂਝ ਹੈ ਜੀ ਤੇ ਬੜਾ ਲੋਕਾਂ ਵਿੱਚ ਪਿਆਰ ਹੈ, ਬੜਾ ਲੋਕਾਂ 'ਚ ਉਤਸ਼ਾਹ ਹੈ ਮੇਲਾ ਦੇਖਣ ਦਾ ਤੇ ਬੜੀ ਲੋਕਾਂ ਵਿੱਚ ਸ਼ਰਧਾ ਹੈ।
ਹੂੰ। ਜੀ।
ਲੋਕ ਮੱਥਾ ਬੜੇ ਪਿਆਰ ਨਾਲ ਟੇਕ ਰਹੇ ਨੇ।
ਹੂੰ।
ਕੋਈ ਕਿਸੇ ਤਰ੍ਹਾਂ ਦਾ ਮਤਲਬ ਕਿ ਕੋਈ ਇਸ ਤਰ੍ਹਾਂ ਦੀ ਖਰਾਬੀ ਨਹੀਂ ਹੈਗੀ। ਬੜੇ ਪਿਆਰ ਨਾਲ ਸਾਰੀ ਸੰਗਤ ਜਾ ਰਹੀ ਹੈ, ਮੱਥਾ ਟੇਕ ਰਹੇ ਨੇ ਬੜੀ ਸ਼ਰਧਾ ਦੇ ਨਾਲ।
ਹੂੰ।
ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਲਹਿੰਦੇ ਚੜ੍ਹਦੇ ਪੰਜਾਬ ਦੀ ਸਾਂਝ ਬਣ ਰਹੀ ਹੈ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ ਹਾਂਜੀ ਹਾਂਜੀ ਇਹ ਸੋਸ਼ਲ ਮੀਡੀਆ ਤੇ ਅਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਸੀ, ਪਿਛਲੇ ਸਾਲ ਦੇਖਿਆ ਸੀ।
ਹੂੰ
ਅਸੀਂ ਕਿਹਾ ਸੀ ਜ਼ਰੂਰ ਅਸੀਂ ਦਰਸ਼ਨ ਕਰਕੇ ਆਵਾਂਗੇ ਜੀ।
ਹੂੰ
ਤੇ ਬਿਲਕੁਲ ਬਾਰਡਰ ਲਾਈਨ ਦੇ ਉੱਪਰ ਹੈ।
ਹੂੰ
ਲੋਕ ਬੜੀ ਸ਼ਰਧਾ ਨਾਲ ਆ ਰਹੇ ਨੇ, ਬਹੁਤ ਵਧੀਆ ਮੇਲਾ ਹੈ।
ਹੂੰ ਜੀ।